ਤੇ ਭੈਣੋ ਤੇ ਭਰਾਵੋ, ਜੋ ਇਹਨਾਂ ਨੇ ਰਾ- ਹਾਲ ਦੇਖਿਆ ਘਰੇ, ਸ਼ਾਮ ਦੇ ਛੇ ਸਾਢੇ ਛੇ ਹੋਏ ਸੀਗੇ, ਇੰਨਾ ਇੰਨਾ ਨਾਲਾ ਸਲਵਾਰ ਦਾ ਮਾਸ ਦੇ ਵਿੱਚ ਵੜ ਗਿਆ। ਤੇ ਇਹਦਾ ਭਰਾ ਵਾ ਸਕਾ ਘਰੇ, ਭਤੀਜੇ ਆ ਦੋ, ਭਾਬੀ ਆ, ਕੋਈ ਪੁੱਛਦਾ ਨਹੀਂ।
ਆਹ ਘਰ 'ਚ ਐਂਟਰ ਹੁੰਦਿਆਂ ਤੋਂ ਪਹਿਲਾਂ ਉਹਦੇ ਬ੍ਰਦਰ ਦਾ ਕਮਰਾ ਆ।
ਸਾਡੇ ਸਮਾਜ ਦਾ ਇੱਕ ਵੱਡਾ ਹਿੱਸਾ ਖਤਮ ਹੋ ਗਿਆ, ਮਰ ਗਿਆ।
ਨਾ ਆਉਂਦੇ ਹੀ, ਨਾ ਸਾਨੂੰ ਦੇਖਦੇ, ਨਾ ਸਾਨੂੰ ਪੁੱਛਦੇ, ਨਾ ਨਾ ਪੁੱਛਦੀ, ਨਾ ਸਾਨੂੰ ਪੁੱਤ ਪੁੱਛਦਾ।
ਕਿਸੇ ਨੇ ਹੱਥ ਤੱਕ ਨਹੀਂ ਲਾਇਆ।
ਜਦੋਂ ਅਸੀਂ ਡਾ- ਮੈਂ ਆਵਾਜ਼ ਵੀ ਦਿੱਤੀ ਉਹਨਾਂ ਨੂੰ
ਆਂਢ ਗੁਆਂਢ ਆਵਾਜ਼ਾਂ ਵੀ ਆਜੋ, ਵੀ ਕੱਪੜੇ ਹਨਾ ਵੀ ਬਦਲਾ ਦਿਓ ਵੀ ਸਾਡੇ
ਤੁਸੀਂ ਲੇਡੀਜ਼ਾਂ ਦੀ ਬਦਲਾਓ, ਕੋਈ ਨਹੀਂ ਆਇਆ। ਜਦੋਂ ਅਸੀਂ ਕੱਢ ਕੇ ਬਾਹਰ ਲੈ ਆਂਦਾ, ਗੱਡੀ 'ਚ ਬਿਠਾਉਣ ਲੱਗੇ, ਫਿਰ ਸਾਰੇ ਪਿੰਡ ਇਕੱਠਾ ਹੋ ਗਿਆ ਉੱਥੇ।
ਮਾਂ ਤਾਂ ਜਮਾਂ ਹੀ ਵੱਢਿਆ ਗਿਆ, ਪੱਟ ਹੀ ਵੱਢਿਆ ਗਿਆ ਉਹਦਾ ਸਾਰਾ। ਐਂਡੀ ਹੋਏ, ਪੱਟ ਹੀ ਵੱਢਿਆ ਗਿਆ ਜਮਾ ਜਮਾ, ਪੱਟ ਪੰਜਾਹ ਪਰਸੈਂਟ ਪੱਟ ਅਲੱਗ ਹੋ ਗਿਆ ਜੀ, ਨਾਲਾ ਵਿੱਚ ਵੜੀ ਗਿਆ। ਉਹ ਆ ਭੈਣ ਨੂੰ ਕਿਸੇ ਨੇ ਦੇਖਿਆ ਹੀ ਨਹੀਂ ਦੋ ਸਾਲ ਤੋਂ, ਇਹਦੇ ਸਕੇ ਭਰਾ ਨੇ ਨਹੀਂ ਦੇਖਿਆ। ਵੱਡਾ ਪਰਿਵਾਰ, ਐਡਾ ਨਾਮਵਰ ਪਰਿਵਾਰ ਦੀ ਧੀ ਘਰ 'ਚ ਪਈ ਗਲ ਗਈ ਬਾਈ ਗਲ। ਥੱਲੇ ਵਾਲਾ ਹਿੱਸਾ ਜਮਾ ਡੈੱਡ ਹੋ ਗਿਆ। ਹੁਣ ਚੁੰਡੀਆਂ ਵੱਢੀ ਚੱਲੋ ਭੈਣ ਦੇ, ਚਾਹੇ ਇੱਥੇ ਚਾਕੂ ਮਾਰੀ ਚੱਲੋ, ਡੈੱਡ ਹੋ ਗਿਆ। ਲੱਕ ਤੇ ਬੰਨੇ ਸਲਵਾਰ ਦੇ ਨਾਲੇ ਨੇ ਥੱਲੇ ਵਾਲਾ ਹਿੱਸਾ ਹੀ ਡੈੱਡ ਕਰਤਾ, ਕਿਉਂਕਿ ਉਹ ਨਾੜਾਂ ਹੀ ਮਰ ਗਈਆਂ ਸਾਰੀਆਂ, ਵੱਢੀਆਂ ਗਈਆਂ ਨਾੜਾਂ।
ਕੀ ਹੋਇਆ, ਕੀ ਦੁਖਦਾ?
ਕੋਈ ਨਹੀਂ, ਆਪਾਂ ਬਾਹਰ ਵੀ ਦਿਖਾ ਲਾਂਗੇ।
ਇਹਨੇ
ਰਾਤ ਨੂੰ ਕਿੱਦਾਂ ਜਾਣੀ ਕਹਿੰਦੀ, ਦਿਨੇ ਨੂੰ ਚੱਲ ਮੰਨ ਮੰਗਲਵਾਰ ਨੂੰ ਲੈ।
ਕੁੜੀ ਦੀ ਹਾਲਤ ਤੈਨੂੰ ਪਤਾ ਕਿੰਨੀ ਖਰਾਬ ਆ?
ਖਰਾਬ ਤੇ ਰਾਤ ਨੂੰ
ਉਹਨੂੰ ਬੁਖਾਰ ਸੌ ਤੋਂ ਉੱਤੇ। ਇਹ ਦੋਨੇ ਹੀ ਮਾਤਾ ਤੇ ਇਹਨਾਂ ਦੀ ਲੜਕੀ, ਇਹ ਦੋਨੇ ਘਰ ਦੇ ਵਿੱਚ ਜਿੱਦਾਂ ਇਕੱਲੇ ਰਹਿੰਦੇ ਆ। ਦੋਨੇ ਮੈਂਟਲੀ ਅਪਸੈਟ ਆ ਤੇ ਲੜਕੀ ਇੱਕ ਸਾਲ ਤੋਂ ਡੇਢ ਸਾਲ ਤੋਂ ਜਿੱਦਾਂ ਬੈੱਡ ਦੇ ਉੱਪਰ ਹੀ ਸੀਗੇ। ਟਾਇਲਟ, ਬਾਥਰੂਮ ਸਾਰਾ ਕੁਝ ਬੈੱਡ ਤੇ, ਦੋ ਤਿੰਨ ਰਜਾਈਆਂ ਲੈ ਕੇ ਮਤਲਬ ਉਹਦੇ ਵਿੱਚ ਲੁੱਕ ਕੇ ਰਹਿੰਦੀ ਸੀਗੀ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਇਹ ਭੈਣ ਮਨਪ੍ਰੀਤ ਕੌਰ ਆ, ਚਰਨ ਕੌਰ ਮਾਤਾ ਵਾ, ਪਿੰਡ ਪੰਡੋਰੀ ਆ, ਜ਼ਿਲ੍ਹਾ ਜਲੰਧਰ ਆ, ਫਗਵਾੜੇ ਲਾਗੇ ਮਸ਼ਾਰਕਤੀ ਜੰਡਿਆਲੇ ਦੇ ਕੋਲੇ ਪੰਡੋਰੀ ਪਿੰਡ ਪੈਂਦਾ।
ਜੰਡਿਆਲੇ ਤੋਂ।
ਉੱਥੇ ਬਾਈ ਦੀ ਮੈਡੀਕਲ ਸਟੋਰ ਆ, ਮੈਡੀਕਲ ਦੀ ਦੁਕਾਨ ਆ। ਜਦੋਂ ਇਹਨਾਂ ਨੂੰ ਪਤਾ ਲੱਗਿਆ ਇਹਨਾਂ ਦੀ ਸਿਚੁਏਸ਼ਨ ਦੇ ਬਾਰੇ, ਘਰੇ ਦੇਖਣ ਗਏ, ਜਾ ਕੇ ਦੇਖਿਆ, ਤੁਸੀਂ ਵੀਡੀਓ 'ਚ ਦੇਖ ਰਹੇ ਹੋ ਕਿੱਦਾਂ ਦੇ ਹਾਲਾਤਾਂ 'ਚ ਇੱਕ ਨਰਕ ਭਰੀ ਜ਼ਿੰਦਗੀ ਬਤੀਤ ਕਰਦੀ ਸੀ ਭੈਣ।
ਉੱਥੋਂ ਸਾਢੇ ਕੁ ਨੌ, ਨੌ ਕੁ ਦੇ ਵਜੇ ਦੇ ਕਰੀਬ ਸਾਡੇ ਕੋਲੇ ਲੈ ਕੇ ਬਾਈ ਹੁਣੀ ਸੁਪਨਿਆਂ ਦੇ ਘਰ ਦੇ ਵਿੱਚ ਪਹੁੰਚੇ ਆ ਭੈਣ ਨੂੰ। ਭੈਣ ਦੀ ਹਾਲਤ ਨੂੰ ਦੇਖਦੇ ਹੋਏ ਅਸੀਂ ਸੁਪਨਿਆਂ ਦੇ ਘਰ ਦੇ ਹਸਪੀਟਲ ਦੇ ਵਿੱਚ ਭੈਣ ਨੂੰ ਲੈ ਕੇ ਆਏ ਆ। ਈ ਸੀ ਜੀ ਹੋਈ ਆ, ਭੈਣ ਨੂੰ ਕੋਈ ਹਾਰਟ ਦੀ ਪ੍ਰੋਬਲਮ ਆ ਰਹੀ ਆ। ਡਾਕਟਰਾਂ ਨੇ ਈ ਸੀ ਜੀ ਕੀਤੀ ਆ ਤੇ ਉਸ ਚੀਜ਼ ਨੂੰ ਦੇਖਦੇ ਹੋਏ ਭੈਣ ਨੂੰ ਹਸਪਤਾਲ ਦੇ ਵਿੱਚ ਹੁਣ ਅਸੀਂ ਦਾਖਲ ਕਰਾਉਣ ਲੱਗੇ ਆ। ਵੀਰੇ ਹੁਣੀ ਵੀ ਇੱਥੇ ਹੀ ਨੇ, ਉਪਰਾਲਾ ਕਰਕੇ ਬਾਈ ਹੁਣੀ ਸਾਡੇ ਕੋਲੇ ਭੈਣ ਨੂੰ ਲੈ ਕੇ ਆਏ ਨੇ। ਇਹਨਾਂ ਦਾ ਉਪਰਾਲਾ ਜਿਹੜਾ ਵਾ ਉਹ ਕਾਮਯਾਬ ਹੋਵੇ, ਭੈਣ ਦਾ ਆਉਣ ਵਾਲਾ ਜੀਵਨ ਆ ਜਿਹੜਾ ਉਹ ਤੰਦਰੁਸਤੀ ਭਰਿਆ ਹੋਵੇ।
ਮਾਂ ਮੇਰੀ, ਇਹ ਦੇਖ ਲੈ ਕੀ ਹਾਲ ਕਰ ਲਿਆ। ਇੰਨਾ ਥੋੜੀ ਕਰੀ ਜਾਂਦਾ ਬੇਬੇ ਤੂੰ, ਇੰਨੇ ਸਾਲ ਡੇਢ ਸਾਲ ਤੋਂ ਉਹਨੂੰ ਦੇਖਿਆ ਹੀ ਨਹੀਂਗਾ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਭੈਣ ਆ ਜੀ ਮਨਪ੍ਰੀਤ ਕੌਰ, ਆ ਵੀਰੇ ਹੁਣੀ ਲੈ ਕੇ ਆਏ ਨੇ ਪੰਡੋਰੀ ਮਸ਼ਾਰਕਤੀ ਤੋਂ, ਜਲੰਧਰ ਜ਼ਿਲ੍ਹੇ ਤੋਂ। ਇਹ ਵੀਰ ਦਾ ਮੈਡੀਕਲ ਆ ਇਹਦੇ ਪਿੰਡ ਭੈਣ ਦੇ। ਕੱਲ ਇਹਦੀ ਮਾਂ ਜਦੋਂ ਦਵਾਈ ਲੈਣ ਗਈ ਨਾ, ਅੱਗੇ ਵੀ ਦਵਾਈ ਲੈ ਕੇ ਆਉਂਦੇ ਬੁਖਾਰ ਦੀ, ਉਲਟੀਆਂ ਦੀ, ਤੇ ਕੱਲ ਇਹ ਮੁੰਡੇ ਨਾਲ ਚਲੇ ਗਏ ਦੇਖਣ ਵੀ ਦੇਖੀਏ ਵੀ ਕੀ ਗੱਲ ਹੋਈ ਹੈ ਘਰੇ ਭੈਣ ਨੂੰ। ਤੇ ਭੈਣੋ ਤੇ ਭਰਾਵੋ, ਜੋ ਇਹਨਾਂ ਨੇ ਰਾ- ਹਾਲ ਦੇਖਿਆ ਘਰੇ, ਸ਼ਾਮ ਦੇ ਛੇ ਸਾਢੇ ਛੇ ਹੋਏ ਸੀਗੇ। ਇਹ ਭੈਣ ਦੇ ਜਿਹੜੇ ਕੱਪੜੇ ਪਾਏ ਹੋਏ ਸੀ ਨਾ, ਸਲਵਾਰ ਸੂਟ, ਉਹ ਅੰਦਰ ਵਿੱਚ ਜੁੜਿਆ ਪਿਆ ਸੀ ਤੇ ਨਾਲਾ ਵਿੱਚ ਵੜ ਗਿਆ। ਇੰਨਾ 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 ਨਾਲਾ ਸਲਵਾਰ ਦਾ ਮਾਸ ਦੇ ਵਿੱਚ ਵੜ ਗਿਆ। ਆ ਦੇਖੋ, ਦੋ ਦੋ ਢਾਈ ਢਾਈ ਇੰਚ ਅੰਦਰ ਚਲਿਆ ਗਿਆ ਇੰਨਾ। ਤੇ ਜਦੋਂ ਹੁਣ ਆ ਕੇ ਦੱਸ ਰਿਹਾ ਸੀ ਨਾ ਵੀਰਾ ਵੀ ਬਾਈ ਗਿੱਠ ਗਿੱਠ ਵਿੱਚ ਵੜ ਗਿਆ, ਮੈਂ ਸੋਚੀ ਜਾਂਦੀ ਬਾਈ ਗੱਲਾਂ ਉਹੀ ਕਹੀ ਜਾਂਦਾ ਵੀ ਗਿੱਠ ਕਿਵੇਂ ਵਿੱਚ ਵੜ ਜੂ, ਪਰ ਦੇਖ ਕੇ ਪਤਾ ਲੱਗਦਾ ਭਰਾਵੋ ਇੰਨੀ ਮਾੜੀ ਹਾਲਤ ਆ। ਵਿਚਾਰੀ ਘਰੇ ਇੱਕ ਬਜ਼ੁਰਗ ਮਾਂ ਆਇਆ ਮਾਂ, ਇਹ ਸਿੱਧੀ ਆ, ਇਹ ਪਿੰਡ ਚੋਂ ਜਾਂਦੀ ਆ, ਮੰਗ ਮੁੰਗ ਕੇ ਰੋਟੀ ਲਿਆਉਂਦੀ ਆ, ਆਪ ਖਾ ਲੈਂਦੀ ਆ, ਨਾਲ ਇਹਨੂੰ ਖਵਾ ਦਿੰਦੀ ਆ।
ਮਾਨ ਸਾਹਿਬ ਤੇ ਲੰਗਰ ਲੱਗਾ ਆ ਗੁਰਦੁਆਰੇ।
ਗੁਰਦੁਆਰੇ ਲੰਗਰ ਲੱਗਿਆ, ਉੱਥੋਂ ਲਿਆਉਂਦੀ ਆ। ਤੇ ਇਹਦਾ ਭਰਾ ਵਾ ਸਕਾ ਘਰੇ, ਭਤੀਜੇ ਆ ਦੋ, ਭਾਬੀ ਆ, ਕੋਈ ਪੁੱਛਦਾ ਨਹੀਂ।
ਉਹ ਪੁੱਛਦੇ ਨੀ, ਪੁੱਛਦੇ।
ਹੁਣ ਇਹਨੂੰ ਸਿਆਲੋ ਸਿਆਲ ਨਮਾਇਆ ਹੀ ਨਹੀਂ ਕਿਸੇ ਨੇ, ਇਹ ਉਹੀ ਕੱਪੜਿਆਂ 'ਚ ਪਈ ਰਹੀ। ਤੇ ਉਹ ਨਾਲਾ ਜਿਹੜਾ ਸੀਗਾ, ਪਜਾਮਾ ਲਾਸਟਿਕ ਵਾਲਾ ਸੀ ਜਾਂ ਦੂਜਾ ਸੀ?
ਇਹਦੇ ਨਹੀਂ,
ਨਹੀਂ, ਸਲਵਾਰ ਸੀ ਉਹ ਨਾਲੇ ਵਾਲੀ।
ਗੱਠ ਵਾਲਾ, ਸਲਵਾਰ ਵਾਲੀ, ਨਾਲੇ ਵਾਲੀ ਸਲਵਾਰ ਸੀ,
ਕੇ ਨਾਲ।
ਇੱਥੇ ਤੱਕ ਭਾਈ
ਉਹ ਸਲਵਾਰ ਦਾ ਨਾਲਾ ਅੰਦਰ ਵੜ ਗਿਆ,
ਸਾਰੀ ਟਾਇਲਟ ਦੇ ਨਾਲ ਅੰਦਰ ਤੱਕ ਹੋਇਆ ਪਿਆ ਸੀ।
ਅੰਦਰ ਹੀ ਵਿੱਚੇ ਟਾਇਲਟ ਕਰੀ ਜਾਂਦੀ ਸੀ, ਉਵੇਂ ਹੀ
ਹਾਂਜੀ, ਬੈੱਡ ਤੇ ਪਈ।
ਹਾਂਜੀ, ਵਿੱਚ।
ਖਾਈ ਜਾਂਦੀ ਸੀ ਭੈਣ, ਮਾਤਾ ਲਿਆ ਕੇ ਦਿੰਦੀ ਸੀ, ਵਿੱਚੇ ਹੀ ਲੈਟਰਿਨ ਕਰੀ ਜਾਂਦੀ ਸੀ। ਉਹ ਲੈਟਰਿਨ ਦੇ ਨਾਲ, ਪਿਸ਼ਾਬ ਦੇ ਨਾਲ ਆ ਪਾਸਾ ਗਲੀ ਗਿਆ, ਇਸੇ ਪਾਸੇ ਨੂੰ ਪਈ ਸੀ ਇਹ।
ਹਾਂਜੀ, ਨਹੀਂ ਉਧਰ ਪਈ ਸਿੱਧੀ ਸੀ।
ਨਹੀਂ, ਸਿੱਧੀ ਪਈ ਸੀ, ਪਈ ਸਿੱਧੀ ਤੋਂ ਜਿੱਦਾਂ ਘੁੱਟ ਕੇ ਵੱਜਿਆ ਸੀ ਉਹ
ਗੁਪਤ ਅੰਗ ਤੇ ਵੀ ਬਾਈ ਇਨਫੈਕਸ਼ਨ।
ਵੱਜਿਆ ਹੋਇਆ ਸੀ, ਇੱਧਰ ਵਿੱਚ ਵੜ ਵੜ ਗਿਆ ਨਾਲਾ।
ਪਈ ਸੁੱਕੀ
ਤੇ ਆ ਪੱਟ ਹੀ ਵੱਢਿਆ ਗਿਆ ਜੀ, ਇਹ ਸਾਰਾ ਪੱਟ ਅੱਡ ਹੋ ਗਿਆ ਨਾਲੋਂ, ਆ ਦੇਖੋ।
ਬੈੱਡ ਦੇ ਨਾਲ ਜਿੱਦਾਂ ਪਈ ਆ, ਸਾਰਾ ਥੱਲੜਾ ਪਾਸਾ ਜੁੜਿਆ ਪਿਆ ਸੀਗਾ, ਮਤਲਬ ਚਾਦਰ ਵੀ, ਕੱਪੜੇ ਵੀ, ਸਾਰੇ ਪਾਣੀ ਪਾ ਪਾ
ਕੱਪੜੇ ਵੀ ਉਹ ਸੀ
ਲੱਤਾਂ ਤੇ ਵੀ, ਪੈਰਾਂ ਤੇ ਵੀ।
ਕੇ ਕੱਟ ਕੱਟ ਕੇ ਸਾਰੇ ਲਾਏ। ਆ ਦੇਖੋ, ਗੁੱਟ ਤੇ ਵੀ ਨਿਸ਼ਾਨ ਆ, ਇੱਧਰ ਵੀ ਨਿਸ਼ਾਨ ਨਿਸ਼ਾਨ ਆ।
ਬੁੜੀ ਨੀ ਕੋਈ ਨਹਾਉਣ ਨੂੰ ਆਈ, ਕੋਈ ਬੁੜੀ ਨੀ ਨਹਾਉਣ ਨੂੰ ਆਈ, ਨੀ ਮੁੰਡਿਆਂ ਨੇ
ਭੈਣ
ਨਹੀਂ ਨਹੀਂ,
ਨਹਾਈ।
ਕਿਉਂ ਕਰਦੀ
ਇਹ ਭੈਣੇ ਖਿੱਚਣਾ, ਖਿੱਚਣਾ, ਹੁਣ ਖਿੱਚਣਾ ਨਾ ਭੈਣ ਬਣ ਕੇ।
ਏਦਾਂ ਨਾ ਕਰ, ਹੁਣ ਨਾਲ ਹੀ ਠੀਕ ਹੋਣਾ,
ਮਨਪ੍ਰੀਤ, ਹੁਣ ਪੱਟੀ ਕਰਨੀ ਆਪਾਂ, ਹੁਣ ਤਾਂ ਠੀਕ ਹੋ ਜਾਣਾ ਮੇਰੀ ਭੈਣ ਨੇ।
ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ, ਏਦਾਂ ਨਹੀਂ ਕਰਨਾ।
ਹੁਣ ਠੀਕ ਹੋ ਜਾਣਾ। ਨਾਲੇ ਕਹਿੰਦੀ ਗੁਰਪ੍ਰੀਤ ਭਾਈ ਤੋਂ ਜਾਣਾ।
ਕੁਛ ਨਹੀਂ ਹੋਇਆ, ਕੁਛ ਨਹੀਂ।
ਤੂੰ ਠੀਕ ਨਹੀਂ ਹੋਣਾ ਚਾਹੁੰਦੀ? ਆਹ ਪਾਸਾ ਇਹਦਾ ਸਾਰਾ ਡੈੱਡ ਹੋ ਗਿਆ ਜੀ।
ਹਾਂ, ਟੱਕਤਾ ਟੱਕਤਾ।
ਅਸੀਂ ਹੁਣ ਇਹਦੇ ਮੰਨ ਲਓ ਇਦਾਂ ਮੈਂ ਖਬੂ ਕੇ ਦੇਖਿਆ, ਆ ਪੈਰ ਤੇ ਇਦਾਂ ਮਾਰ ਕੇ ਦੇਖਿਆ, ਕੋਈ ਸੈਂਸਿਟੀਵਿਟੀ ਨਹੀਂ ਬਚੀ, ਕੋਈ ਸੈਂਸਿਟੀਵਿਟੀ ਨਹੀਂ ਬਚੀ, ਥੱਲੇ ਵਾਲਾ ਹਿੱਸਾ ਹੀ ਡੈੱਡ ਹੋ ਗਿਆ ਭੈਣ ਦਾ। ਤੇ ਪਰ ਇਹ ਇਸ ਭੈਣ ਦਾ ਥੱਲੇ ਵਾਲਾ ਹਿੱਸਾ ਡੈੱਡ ਨਹੀਂ ਹੋਇਆ, ਸਾਡੇ ਸਮਾਜ ਦਾ ਇੱਕ ਵੱਡਾ ਹਿੱਸਾ ਡੈੱਡ ਹੋ ਗਿਆ। ਸਾਡੇ ਸਮਾਜ ਦਾ ਇੱਕ ਵੱਡਾ ਹਿੱਸਾ ਖਤਮ ਹੋ ਗਿਆ, ਮਰ ਗਿਆ, ਮਿੱਟੀ ਹੋ ਗਿਆ ਸਭ ਕੁਝ। ਤੁਸੀਂ ਦੇਖੋ, ਮਨਪ੍ਰੀਤ ਭੈਣ ਦਸ ਪੜ੍ਹੀ ਹੋਈ ਆ, ਵਿਆਹੀ ਸੀ ਵਧੀਆ ਘਰੇ, ਮੈਂਟਲੀ ਠੀਕ ਨਾ ਹੋਣ ਕਰਕੇ ਡਿਵੋਰਸ ਹੋ ਗਿਆ, ਕਿਉਂਕਿ ਮਾਂ ਨੂੰ ਪ੍ਰੋਬਲਮ ਸੀ, ਮਾਂ ਤੋਂ ਹੀ ਗਾਂਹ ਇਹਨੂੰ ਭੈਣ ਨੂੰ ਪ੍ਰੋਬਲਮ ਆ ਗਈ ਬਾਅਦ ਚ। ਤੇ ਇੱਥੋਂ ਸਾਡੇ ਕੋਲੋਂ ਅੱਜ ਤੋਂ ਚਾਰ ਪੰਜ ਸਾਲ ਪਹਿਲਾਂ ਦਵਾਈ ਵੀ ਲੈ ਕੇ ਜਾਂਦੇ ਰਹੇ, ਸਾਡੇ ਕੋਲ ਰਹਿ ਕੇ ਵੀ ਗਏ ਆ। ਕਿੰਨਾ ਟਾਈਮ ਰਹੇ ਸੀ ਮਾਤਾ?
ਉੱਥੇ ਸਾਲ ਸਾਰੇ ਰਹਿ ਕੇ ਗਏ ਆ, ਕਿੰਨੇ ਚਿਰ ਰਹਿ ਕੇ ਰਹਿ ਕੇ ਗਏ।
ਮੈਡੀਸਨ ਚੱਲਦੀ ਰਹੀ, ਠੀਕ ਸੀ, ਕਹਿੰਦੇ ਮੈਡੀਸਨ ਖਾ ਲਿਓ।
ਬਿਲਕੁਲ ਠੀਕ ਹੋ ਗਏ ਸੀ ਭੈਣ।
ਕਿੰਨਾ ਕੰਮ ਕਰਨ ਜਾਂਦੀ ਸੀ, ਕੰਮ ਛੇਵੇਂ ਕੇ ਲੱਗੀ ਸੀ ਕੰਮ ਕਰਨ, ਛੇਵੇਂ ਉਹਨਾਂ
ਹੂੰ
ਦੋ ਤਿੰਨਾਂ ਘਰਾਂ 'ਚ ਕੰਮ ਕਰਨ ਲੱਗ ਗਈ ਸੀ।
ਜਾਣਦੇ ਆ ਤੁਸੀਂ, ਸਾਰੇ ਪਿੰਡ ਦਾ ਕੰਮ ਕਰਦੀ ਸੀ।
ਤੇ ਤੁਹਾਡੇ ਨਾਲ ਜਿਹੜਾ ਕਟਿੰਗ ਕੁਟਿੰਗ ਕਰੀ ਹੈ, ਸਾਫ਼ ਕਰਿਆ, ਫਿਰ ਲੇਡੀ ਲੱਗੀ ਕੋਈ ਨਾਲ ਤੁਹਾਡੇ ਕਿ ਤੁਸੀਂ?
ਨਹੀਂ ਭਾਜੀ, ਕੋਈ ਨਹੀਂ ਲੱਗਾ, ਮੈਂ ਖੁਦ ਨੇ ਕੱਟਿਆ।
ਨਹੀਂ, ਆਪ ਹੀ ਕੀਤਾ। ਬਾਜਾਂ ਬੂਜਾਂ ਮਾਰੀਆਂ, ਜਦੋਂ ਕੋਈ ਨਹੀਂ ਆਇਆ ਫਿਰ ਜਿਗਰਾ ਜਿਹਾ
ਬੁੜੀਆਂ ਨੂੰ ਵੀ ਹਾਕਾਂ ਮਾਰੀਆਂ, ਬੁੜੀਆਂ ਨਹਾਉਣ
ਮੈਂ
ਕਰਕੇ।
ਵੀ ਨਹੀਂ ਆਈਆਂ।
ਖੁਦ ਗਿਆ ਵੀ ਮੈਂ ਕਿਹਾ ਮੇਰੇ ਨਾਲ ਆਓ,
ਇਹਨੇ ਦੋਨਾਂ ਨੇ ਨਹਾਏ, ਇਹਨੇ ਦੋਨਾਂ ਨੇ ਕੱਪੜੇ ਪਾਏ ਆ ਕੱਟ ਕੇ, ਸੂਟ ਕੱਟ ਕੇ, ਨਾਲਾ ਖੱਬ ਗਏ ਵਿੱਚ ਸਭ।
ਜਦੋਂ ਮੈਂ ਨਾਲਾ ਵਿੱਚ ਖੁੱਭ ਗਿਆ ਸੀਗਾ, ਤੂੰ ਦੇਖਦੀ ਨਹੀਂ ਸੀ ਇਹਨੂੰ ਹੁਣ
ਮੈਨੂੰ ਹੱਥ ਨਹੀਂ ਲਾਉਣ ਦਿੰਦੀ
ਕਦੇ ਵੀ?
ਲਾਉਣ।
ਨਾਤੀ ਨੂੰ ਕਿੰਨਾ ਟਾਈਮ ਹੋ ਗਿਆ ਸੀ ਇਹਨੂੰ ਹੁਣ?
ਹਾਂ, ਸਾਲ ਦੋ ਸਾਲ ਤਾਂ ਬਾਹਰ ਹੀ ਨਿਕਲੀ।
ਦੋ ਸਾਲ ਹੋ ਗਏ ਸੀ ਅੰਦਰ ਹੀ ਪਈ ਨੂੰ।
ਹਾਂ, ਅੰਦਰ ਹੀ ਬਾਹਰ ਨਾ ਟੋਇਲਟ ਨਿਕਲਦੀ ਨਾ ਬਾਥਰੂਮ ਨਿਕਲਦੀ।
ਦੋ ਸਾਲਾਂ ਦੀ ਲੈਟਰਿਨ ਵੀ ਉੱਥੇ ਹੀ ਕਰਦੀ ਸੀ?
ਤੇ ਕਰਦੀ ਉੱਤੇ ਮੈਂ ਹੀ ਸਭ ਕੁਛ ਕਰਦੀ
ਫਿਰ ਤੂੰ ਸਾਨੂੰ ਮਾਤਾ ਕਿਉਂ ਝੂਠ ਬੋਲਦੀ ਸੀ ਵੀ ਠੀਕ ਆ?
ਨਹੀਂ ਵੀ ਲੈਟਰਿਨ ਚੱਕ ਕੇ ਤੁਸੀਂ ਬਾਹਰ ਸਿੱਟ ਦਿੰਦੇ ਸੀ?
ਤੇ ਆਹੋ, ਮੈਂ ਹੀ ਸਭ
ਨਹੀਂ ਵੀ ਨਹੀਂ, ਬੈੱਡ ਤੇ ਸੀ, ਬੈੱਡ ਤੇ ਸੀ।
ਕੁਛ ਨਹੀਂ ਸੀ ਭਾਜੀ, ਅਸੀਂ ਖੁਦ ਦੇਖਿਆ ਪੈਰਾਂ ਤੱਕ ਥੱਲੇ ਚੱਲ ਗਏ।
ਨਹੀਂ, ਦੋ ਸਾਲਾਂ ਦੀ ਟਾਇਲਟ ਤਾਂ ਬਹੁਤ ਹੋ ਜਾਂਦੀ ਆ।
ਬਹੁਤ ਸੀ, ਮਤਲਬ ਬੈੱਡ ਸਾਰਾ ਗਲਿਆ ਪਿਆ ਸੀਗਾ।
ਅੱਛਾ।
ਇੱਕ ਬੈੱਡ ਟੁੱਟ ਗਿਆ ਸੀਗਾ।
ਸਾਰੇ ਬੈੱਡ ਬਣ ਗਏ, ਕੋਈ ਰਜਾਈ ਨਹੀਂ ਰਹੀ, ਕੋਈ ਬਿਸਤਰਾ ਨਹੀਂ,
ਹਾਂਜੀ, ਇੱਕ ਬੈੱਡ ਟੁੱਟ ਗਿਆ ਸੀਗਾ, ਉਹ ਬੈੱਡ ਤੋਂ ਪਤਾ ਨਹੀਂ ਦੂਜੇ ਤੇ ਕਿੱਦਾਂ ਸ਼ਿਫਟ ਹੋਏ।
ਕੋਈ ਬਿਸਤਰਾ ਨਹੀਂ ਰਿਹਾ, ਕੋਈ ਬੈੱਡ ਨਹੀਂ ਰਿਹਾ ਸੌਣ ਬਹਿਣ ਨੂੰ, ਕੋਈ ਬਿਸਤਰਾ ਨਹੀਂ ਰਿਹਾ, ਕੋਈ ਰਜਾਈ ਨਹੀਂ ਰਹੀ ਸੌਣ ਬਹਿਣ, ਕੁਛ ਨਹੀਂ ਰਿਹਾ।
ਇੱਕ ਬੈੱਡ ਤੋਂ ਸਾਰਾ ਮਤਲਬ ਟੁੱਟਾ ਪਿਆ ਸੀਗਾ। ਪਹਿਲਾਂ ਉੱਥੇ ਹੁੰਦੇ ਸੀ ਉਸ ਬੈੱਡ ਤੇ ਜਿਹੜਾ ਹੁਣ ਟੁੱਟਾ ਦੇਖਿਆ, ਤੇ ਹੁਣ ਇੱਕ ਸਿੰਗਲ ਬੈੱਡ ਤੇ ਹੁਣ ਉੱਥੇ ਸੀਗੇ, ਉਹ ਸਾਰਾ ਹੀ ਮਤਲਬ ਗਲਿਆ ਪਿਆ ਸੀ ਉਹ। ਸਾਨੂੰ ਸ਼ਰਮ ਆਉਂਦੀ ਆ ਵੀ ਸਾਡੇ ਪਿੰਡ 'ਚ ਆਹ ਕੰਮ ਹੋਣ ਡਿਆ।
ਹੂੰ
ਪਿੰਡ ਦੇ ਵਿੱਚ ਹੀ ਨਹੀਂ ਕੋਈ ਅੱਜ ਤੱਕ ਤੁਰਿਆ ਹੈਗਾ,
ਕੋਈ ਨਹਾਉਣ ਵੀ ਨੀ ਤੁਰਿਆ, ਕਹਿੰਦੇ ਨਹਾਉਣੀ ਵੀ ਨੀ, ਕੁੜੀ ਦੇ ਲਾਗੇ ਨਹੀਂ ਆਇਆ ਕੋਈ।
ਇਹ ਮਾਂ ਦੋ ਸਾਲਾਂ ਤੋਂ ਤੂੰ ਕਿਹਾ ਨਹੀਂ ਆਪਦੇ ਪੁੱਤ ਨੂੰ ਜਾਂ ਨੂੰਹ ਨੂੰ ਵੀ ਤੈਨੂੰ ਨਵਾ ਦਈਏ?
ਹੁਣ ਉਹ ਤਾਂ ਸਾਡੇ ਕਮਰੇ 'ਚ ਵੜਦੇ ਹੀ ਨਹੀਂ, ਨਾ ਆਉਂਦੇ ਹੀ, ਨਾ ਸਾਨੂੰ ਦੇਖਦੇ, ਨਾ ਸਾਨੂੰ ਪੁੱਛਦੇ ਹੀ, ਨਾ ਨਾ ਪੁੱਛਦੀ, ਨਾ ਸਾਨੂੰ ਪੁੱਤ ਪੁੱਛਦਾ।
ਤੇਰੇ ਪੇਕੇ ਉਹ ਆਉਂਦੇ ਨਹੀਂ ਕਦੇ ਮਾਮੇ ਦੇ?
ਕੱਲੇ ਆ ਪੇ ਕਿਵੇਂ ਉਹ ਕੋਈ ਵੀ ਨਹੀਂ ਵੜਦਾ ਆ ਕੇ, ਨਾ ਭੈਣਾਂ ਕੋਈ ਵੜਦੀਆਂ, ਕੋਈ ਕੋਈ ਦੇਖਦੀਆਂ ਹੀ ਨਹੀਂ ਆ ਕੇ ਸਾਨੂੰ।
ਇਹਦੀਆਂ ਮਾਸੀਆਂ? ਮਾਸੀ ਵੀ ਨਹੀਂ ਆਈ ਕਦੇ ਕੋਈ?
ਕੋਈ ਵੀ ਨਹੀਂ, ਭੂਆ ਵੀ ਨਹੀਂ ਵੜਦੀ ਕੋਈ,
ਭੂਆ ਇਹਦੀ ਕੋਈ ਭੂਆ?
ਇਹਨਾਂ ਦਾ ਟੱਬਰ ਜਿੱਦਾਂ ਚਾਚੇ ਤਾਇਆਂ ਦਾ ਕਾਫੀ ਵੱਡਾ ਆ, ਕਾਫੀ ਵੱਡੀ
ਬਹੁਤ ਜ਼ਿਆਦਾ ਵੱਡਾ।
ਕੋਈ ਦੇਖਦਾ ਹੀ ਨਹੀਂ, ਕੋਈ ਵੜਦਾ ਹੀ ਨਹੀਂ, ਆਉਂਦਾ ਹੀ ਨਹੀਂ।
ਫੈਮਿਲੀ ਹੈ ਇਹਨਾਂ ਦੀ, ਤੇ ਕੋਈ ਵੀ ਨਹੀਂ ਆਇਆ।
ਮਿਸਤਰੀਆਂ ਦਾ ਪਰਿਵਾਰ ਆ,
ਮਤਲਬ ਅਸੀਂ ਆਵਾਜ਼ਾਂ ਵੀ ਮਾਰੀਆਂ ਤੇ ਪਰ ਕੋਈ
ਮਿਸਤਰੀ, ਹਾਂ, ਮਿਸਤਰੀ ਆ, ਠੇਕੇਦਾਰ ਆ।
ਰਾਮਗੜੀਆ ਪਰਿਵਾਰ ਆ ਇਹ।
ਨਿਕਲਿਆ ਨਹੀਂ। ਹਾਂਜੀ,
ਅੱਜ ਤਾਂ ਬਾਈ ਯਾਨੀ ਕਿ ਹੱਦ ਹੀ ਹੋ ਗਈ ਯਾਰ। ਪੇਸ਼ੈਂਟ ਤਾਂ ਬਹੁਤ ਸਾਰੇ ਦੇਖੇ ਅੱਗੇ ਵੀ, ਕਈ ਵਾਰੀ ਮੈਂ ਇਹ ਗੱਲ ਕਹਿੰਦਾ ਹੁੰਦਾ ਵੀ ਇਸ ਤੋਂ ਅੱਗੇ, ਇਸ ਤੋਂ ਵੱਡਾ ਹਾਲਾਤ ਮਾੜੇ ਨਹੀਂ ਦੇਖੇ, ਪਰ ਅੱਜ ਤਾਂ ਐਂਡੀ ਹੋਏ।
ਹਾਂਜੀ,
ਪੱਟ ਹੀ ਵੱਢਿਆ ਗਿਆ ਜਮਾ ਜਮਾ, ਪੱਟ ਪੰਜਾਹ ਪਰਸੈਂਟ ਪੱਟ ਅਲੱਗ ਹੋ ਗਿਆ ਜੀ, ਨਾਲਾ ਵਿੱਚ ਵੜੀ ਗਿਆ। ਦੋ ਸਾਲ ਹੋ ਗਏ, ਮਾਂ ਕਹਿੰਦੀ ਦੋ ਸਾਲ ਹੋ ਗਏ ਨਹਾਤੀ ਨਹੀਂ, ਕਮਰੇ ਚੋਂ ਬਾਹਰ ਹੀ ਨਹੀਂ ਨਿਕਲਦੀ। ਦੋ ਸਾਲਾਂ ਦੀ ਟਾਇਲਟ ਵੀ ਉੱਥੇ ਕਮਰੇ ਦੇ ਵਿੱਚ ਹੀ ਮੰਜੇ ਦੇ ਉੱਪਰ ਥੱਲੇ ਹੀ ਪਈ ਆ, ਤੇ ਥੋੜੀ ਬਹੁਤੀ ਚੱਲ ਚੱਕ ਕੇ ਸਿੱਟ ਵੀ ਦਿੰਦੀ ਹੋਣੀ ਆ ਮਾਤਾ। ਇੱਕ ਬੈੱਡ ਗਲ ਗਿਆ, ਉਹ ਬੈੱਡ ਚੱਕ ਕੇ ਸਾਈਡ ਤੇ ਕਰਤਾ, ਉੱਤੋਂ ਚੱਕ ਕੇ ਜਾਂ ਰੁੜ ਕੇ ਕਿਵੇਂ ਇਹ ਦੂਜੇ ਬੈੱਡ ਤੇ ਆਈ ਫਿਰ।
ਚਾਰ ਬੈੱਡ ਟੁੱਟ ਗਏ, ਚਾਰ
ਅੱਛਾ, ਚਾਰ ਬੈੱਡ ਟੁੱਟ ਗਏ।
ਇਹਨੂੰ ਆਦਤ ਹੈ ਨਾ ਜੋ ਰਜਾਈਆਂ, ਜੋ ਕੱਪੜਾ ਲੀੜਾ ਸਾਰਾ ਆਪਣੇ ਉੱਪਰ ਹੀ।
ਚਾਰ ਲੱਖ ਰੁਪਏ ਜੋ ਰਜਾਈਆਂ ਬਿਸਤਰੇ ਸਭ ਗਲ ਗਏ,
ਹੁਣ ਵੀ ਆਹ ਵੀਡੀਓ 'ਚ ਤੁਸੀਂ
ਕੱਲ ਰਜਾਈਆਂ ਵੀ
ਸਾਰੇ ਗਲ ਗਏ,
ਦੇਖਿਆ ਹੋਣਾ ਨਾ ਕਿੰਨੀ ਗਰਮੀ ਆ,
ਇਹਨਾਂ ਦੇ ਉੱਪਰ ਨਹੀਂ
ਸਾਰੇ ਗਲ ਗਏ,
ਦੋ ਰਜਾਈਆਂ ਲਈਆਂ ਹੋਈਆਂ ਸੀਗੀਆਂ ਉੱਪਰ।
ਕਰ।
ਸਾਰੇ ਗਲ ਗਏ ਬਿਸਤਰੇ।
ਅੰਮਾ, ਤੂੰ ਵੀ ਹੱਕ ਦੀ ਰਹੀ, ਮੈਨੂੰ ਐਵੇਂ ਨਾ ਕਹੀ ਜਾ।
ਮੈਂ ਨਾ ਉਹਨੂੰ ਚੁੰਮੀ ਆਖੀ ਨਹੀਂ ਬੁੜੀ ਦਾ ਦਮ ਨਿਕਲਦਾ।
ਅੰਮਾ, ਤੂੰ ਵੀ ਹੱਕ ਦੀ ਆ।
ਚੱਲ ਕੋਈ ਨੀ, ਕੋਈ ਨੀ।
ਕੋਈ ਨਾ ਮਾਂ, ਕੋਈ ਨਾ ਭੈਣੇ, ਕੋਈ ਨਾ, ਮੰਮੀ ਨੂੰ ਵੀ ਕਹਾਂਗੇ ਆਪਾਂ,
ਅੰਮਾ, ਤੂੰ ਵੀ ਮੈਨੂੰ ਨਾ ਬਦਨਾਮ ਕਰੀ ਜਾ।
ਨਹੀਂ ਨਹੀਂ, ਬਸ
ਕੋਈ ਨਾ ਕੋਈ ਨਾ, ਆਪਾਂ ਘੂਰਾਂਗੇ ਮੰਮੀ ਨੂੰ ਵੀ। ਦੇਖੋ ਭੈਣ ਦੇ ਹੱਥਾਂ ਦੇ ਵਿੱਚ ਨਹੁੰ ਕਿੱਡੇ ਕਿੱਡੇ ਆ।
ਇੱਧਰਲਾ ਹੱਥ ਵੀ ਸਾਰਾ ਜੁੜਿਆ ਪਿਆ
ਹੱਥ ਦਿਖਾਈ ਭੈਣੇ, ਆਹ ਹੱਥ ਭੈਣ ਦਾ ਜੋੜੀ ਗਿਆ। ਇਹਨੇ ਕਿਤੇ ਥੱਲੇ ਦਿੱਤਾ ਹੋਇਆ ਰੱਖਿਆ ਹੋਇਆ ਸੀ ਆਪਦਾ ਹੱਥ, ਏਦਾਂ ਇਹਨੇ ਮੁੱਠੀ ਨਾ ਏਦਾਂ ਬੰਦ ਕਰ ਲਈ ਮੁੱਠੀ, ਏਦਾਂ ਹੀ ਮੁੱਠੀ ਜੁੜ ਗਈ।
ਮੰਮੀ, ਨਾ ਗਲਤੀ ਸੀ ਮੇਰੀ, ਨਾ ਗਲਤੀ ਸੀ ਇਹਨੇ ਮੰਮੀ ਮੇਰੀ।
ਆਹ ਦੇਖੋ,
ਆ। ਗੁੱਟ ਸੀਗਾ, ਸੂਟ ਸੀਗਾ ਜਿਹੜਾ ਪਾਇਆ, ਉਹਦੀ ਜਿੱਦਾਂ ਉਹ ਇੱਥੋਂ ਟਾਈਟ ਹੋਈ ਗਈ, ਬੈਠੀ ਖਾਈ ਗਈ, ਭਾਰ ਵਧੀ ਗਿਆ ਵਧੀ ਗਿਆ।
ਆ ਇਹ ਮੋਟੀ ਹੋ ਗਈ ਨਾ ਪਈ ਪਈ, ਇਹ ਹੋਇਆ ਵੀ ਐਂ ਐ, ਮੋਟੀ ਹੋਈ ਗਈ, ਨਾਲੇ ਦੀ ਗੱਠ ਵੀ ਇਹਨੇ ਢਿੱਲੀ ਨਹੀਂ ਕੀਤੀ, ਉਹ ਨਾਲਾ ਵਿੱਚ ਵੜੀ ਗਿਆ,
ਹਾਂਜੀ ਹਾਂਜੀ, ਉਹ ਟਾਈਟ ਹੋ ਵੜ ਗਿਆ।
ਵਿੱਚ ਹੀ ਹੋ ਗਿਆ।
ਸਰੀਰ ਇਹਦਾ ਪਈ ਦਾ ਮੋਟਾ ਹੋ ਗਿਆ ਬਹੁਤ ਜ਼ਿਆਦਾ।
ਇਹ ਜਿੱਦਾਂ ਹੁਣ ਖਾਣ ਪੀਣ ਨੂੰ ਵਾਧੂ ਆ, ਗੁਰਦੁਆਰਾ ਸਾਹਿਬ ਜਦੋਂ ਮਰਜ਼ੀ ਜਾ ਕੇ ਲੰਗਰ ਲੈ ਆਉਂਦੇ
ਹਾਂ,
ਰੋਜ਼ ਠੰਡੇ ਮੰਗਣੇ, ਠੰਡੇ ਰੋਜ਼ ਠੰਡਾ।
ਸੀਗੇ, ਜਿਹੜੀ ਚੀਜ਼ ਜਿੱਥੋਂ ਲੈਣੀ ਸਾਰਾ ਉਹ ਮਤਲਬ ਲਿਆ ਕੇ ਖਿਲਾਈ ਜਾਣੀ।
ਮੈਂ ਕਿੱਥੋਂ ਦੇਵਾਂ ਲਿਆ ਕੇ ਰੋਜ਼ ਠੰਡੇ?
ਤੇ ਕਿੱਥੋਂ ਲਿਆਉਂਦੀ ਸੀ ਮਾਂ ਠੰਡਾ?
ਠੰਡਾ ਰੋਜ਼ ਦੁਕਾਨੋਂ ਜੈਰਕਾਨੀ ਮੈਂ ਠੰਡਾ ਲਿਆ ਕੇ ਦੇ ਦੇ
ਉਹ ਭਾਜੀ
ਤੇ ਤੂੰ ਮੰਗ ਕੇ ਲਿਆਂਦੀ
ਰੋਜ਼
ਤੋਂ ਲੈਂਦੇ ਸੀ,
ਸੀ।
ਲਿਆ ਕੇ
ਹਾਂ,
ਉਹ ਭਾਜੀ ਦੇ ਘਰ ਚੱਲ ਜਾਣਾ, ਉਹਨਾਂ ਦੇ ਘਰ ਮੋਸਟਲੀ ਪੈਰਾਂ ਨੂੰ
ਰੋਜ਼ ਹੀ ਠੰਡਾ ਦੁਕਾਨ ਤੋਂ ਉਧਾਰ ਲਿਆ ਕੇ ਦੇਣਾ। ਜਿਹੜੀ ਚੀਜ਼ ਮੰਗਣੀ ਉਧਾਰ ਲਿਆ ਕੇ ਹਾਜ਼ਰ ਕਰਕੇ ਦੇਣੀ ਆ। ਮੇਰੀ ਭਾਵੇਂ ਜਾਨ ਨਾ ਨਿਕਲ, ਮੈਨੂੰ ਤੰਗ ਕਰਨ ਨਹੀਂ।
ਨਹੀਂ, ਮੈਂ ਰੋਜ਼ ਨਹੀਂ ਖਾਂਦੀ, ਕੱਲੇ ਪਾਈ ਪੀਂਦੀ ਸੀਗੀ, ਮੈਂ ਕਈ ਖਾ ਲੈਣੀ।
ਆ ਛਾਪ ਪਾਈ ਹੋਈ ਸੀ ਭੈਣ ਦੇ ਹੱਥ ਦੇ ਵਿੱਚ ਜੀ। ਆ ਦੇਖੋ ਛਾਪ ਦੇ ਉੱਤੇ ਕਿਵੇਂ ਟਾਇਲਟ ਚੁੰਬੜੀ ਹੋਈ ਹੈ। ਹਜੇ ਵੀਰੇ ਹੁਣੀ ਰਾਤ ਨਿਭਾ ਕੇ ਲੈ ਕੇ ਆਏ ਨੇ ਭੈਣ ਨੂੰ,
ਬਹੁਤ ਜ਼ਿਆਦਾ ਸੀ।
ਕਈ ਘੰਟੇ ਲੱਗ ਗਏ ਇਹਨਾਂ ਨੂੰ ਸਫਾਈ ਕਰਨ ਨੂੰ, ਨਮਾਉਣ ਨੂੰ ਹੀ। ਪਿੰਡੇ ਦੇ ਉੱਪਰ ਲੈ ਲੀਰਾਂ ਜੁੜੀਆਂ ਪਈਆਂ ਸੀ ਲੱਤਾਂ ਦੇ ਉੱਪਰ। ਹਜੇ ਵੀ ਦੇਖੋ ਆ ਸਾਰੇ ਟਾਇਲਟ ਹੀ ਟਾਇਲਟ ਲੱਗੀ ਹੋਈ ਆ।
ਆਈ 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 ਆਈ।
ਆ ਸਾਰੀ ਲੱਤ ਗਲੀ ਪਈ ਆ ਥੱਲੇ, ਸਾਰੀ ਲੱਤ। ਤੇ ਇਹ ਹਾਲ ਪੰਜਾਬ ਦੇ ਜਲੰਧਰ ਜ਼ਿਲ੍ਹੇ ਦੇ ਪਿੰਡ ਪੰਡੋਰੀ ਮਸ਼ਾਰਕੱਤੀ ਦੀ ਆ।
ਮੁਸ਼ਾਰਕਤ।
ਉਹ ਆ ਭੈਣ ਨੂੰ ਕਿਸੇ ਨੇ ਦੇਖਿਆ ਹੀ ਨਹੀਂ ਦੋ ਸਾਲ ਤੋਂ, ਇਹਦੇ ਸਕੇ ਭਰਾ ਨੇ ਨਹੀਂ ਦੇਖਿਆ। ਇੱਥੇ ਕਮਰਾ ਇਹਦਾ ਵਾ, ਉੱਤੇ ਸਾਹਮਣੇ ਭਰਾ ਦਾ ਕਮਰਾ ਵਾ, ਉੱਥੋਂ ਵੀਹ ਪੱਚੀ ਤੀਹ ਫੁੱਟ ਦੂਰ। ਉਹ ਬੰਦੇ ਨੇ ਆ ਕੇ ਆਪਣੀ ਭੈਣ ਦੀ ਆ ਹਾਲਤ ਨਹੀਂ ਦੇਖੀ।
ਭਰਜਾਈ ਨੇ ਨਹੀਂ ਦੇਖੀ, ਮਾਸੀਆਂ ਨਹੀਂ ਕਦੇ ਆਈਆਂ, ਭੂਆ ਨਹੀਂ ਕਦੇ ਆਈਆਂ, ਚਾਚੀਆਂ ਤਾਈਆਂ ਨਹੀਂ ਕਦੇ ਆਈਆਂ, ਮਾਮੇ ਨਹੀਂ ਕਦੇ ਆਏ। ਬਸ ਇੱਕ ਆ ਮਾਂ ਸਿੱਧੀ ਆ ਵਿਚਾਰੀ, ਭਗਤਣੀ ਆ, ਇਹ ਪਿੰਡ 'ਚ ਤੁਰੀ ਫਿਰਦੀ ਆ, ਲਿਆ ਕੇ ਜੋ ਮੰਗਦੀ ਆ, ਜੂਸ ਪੀਣਾ, ਲਿਮਕਾ ਪੀਣਾ, ਕੋਕ ਪੀਣਾ, ਰੋਟੀ ਗੁਰਦੁਆਰੇ ਲੰਗਰ ਚੋਂ ਲਿਆ ਲਿਆ ਕੇ ਦੇ ਜਾਂਦੀ ਸੀ ਆਪਦੀ ਧੀ ਨੂੰ।
ਮਾਂ ਵੀ ਮੈਂ, ਪੇ ਵੀ ਮੈਂ, ਸਭ ਕੁਛ ਮੈਂ ਹੀ।
ਪੱਚੀ ਸਾਲ ਹੋ ਗਏ ਬਾਪ ਦੀ ਡੈਥ ਹੋਈ ਨੂੰ। ਵੱਡਾ ਇੱਕ ਠੇਕੇਦਾਰ ਸੀ ਇਹਨਾਂ ਦਾ ਬਾਪ, ਤੇ ਉਹ ਦੁਆਬੇ ਦੇ ਵਿੱਚ ਜਿਹੜੇ ਵੱਡੇ ਵੱਡੇ ਜਹਾਜ਼ ਬਣੇ ਆ ਕੋਠਿਆਂ ਦੇ ਉੱਤੇ, ਜਿਵੇਂ ਬਾਜ ਬਣੇ ਆ, ਇਹੋ ਜਿਹੀਆਂ ਚੀਜ਼ਾਂ ਉਹ ਬਣਾਉਂਦਾ ਸੀ ਬਾਈ। ਯਾਨੀ ਕਿ ਮਸ਼ਹੂਰ ਕਾਰੀਗਰ ਸੀ ਬਾਈ। ਹੁਣੀ ਦੱਸਦੇ ਆ ਵੀ ਉਹਨੂੰ ਵਿਹਲ ਨਹੀਂ ਸੀ ਮਿਲਦਾ, ਐਡਾ ਤਕੜਾ ਕਾਰੀਗਰ ਸੀ, ਠੇਕੇਦਾਰ ਸੀਗਾ।
ਜਹਾਜ਼ ਦੇਖਣ ਆਉਂਦੇ ਚਾਹਨੂੰ ਇੰਨੀ ਪਹੁੰਚੀ ਚੀਜ਼ ਜਹਾਜ਼।
ਉਹਦੀ ਡੈਥ ਹੋ ਗਈ ਵੀਹ ਪੱਚੀ ਸਾਲ ਪਹਿਲਾਂ।
ਦਾਦਾ ਇਹਨਾਂ ਦਾ ਸਰਪੰਚ ਵੀ ਭਾਜੀ ਰਹਿ ਚੁੱਕੇ।
ਦਾਦਾ ਇਹਦਾ ਸਰਪੰਚ ਰਿਹਾ ਕੁੜੀ ਦਾ। ਐਡਾ ਵੱਡਾ ਪਰਿਵਾਰ, ਐਡਾ ਨਾਮਵਰ ਪਰਿਵਾਰ ਦੀ ਧੀ ਬਾਈ ਘਰ 'ਚ ਪਈ ਗਲ ਗਈ ਬਾਈ। ਗਲ ਗਲੇ ਤਾਂ ਬਹੁਤ ਸਾਰੇ ਪੇਸ਼ੈਂਟ ਲੈ ਕੇ ਆਉਂਦੇ ਸੀ, ਬਹੁਤ ਸਾਰੇ ਮਰੀਜ਼ਾਂ ਦੇ ਕੀੜੇ ਪਏ ਗਲੇ ਹੋਏ, ਪਰ ਇਹਦੀ ਹਾਲਤ ਆ ਨਾ ਜਿਹੜੀ, ਇੰਨਾ ਹੱਥ ਆ ਜਿਹੜਾ ਆਹ ਪੱਟ ਆ ਭੈਣ ਦਾ, ਆ ਸਾਰਾ ਪੱਟ ਆ ਵੱਢਿਆ ਹੋਇਆ, ਆ ਪੱਟ ਪਿਆ, ਆ ਸਾਈਡ ਤੇ ਪਿਆ ਪੱਟ, ਆ ਲੱਕ ਆ, ਪੱਟ ਨਾਲੋਂ ਲੱਕ ਇੰਨਾ ਇੰਨਾ ਅਲੱਗ ਹੋ ਗਿਆ। ਕਿਵੇਂ ਹੋ ਗਿਆ? ਜਿਹੜੀ ਇਹਦੇ ਸਲਵਾਰ ਪਾਈ ਸੀ ਭੈਣ ਦੇ ਅੱਜ ਤੋਂ ਦੋ ਤਿੰਨ ਸਾਲ ਪਹਿਲਾਂ, ਉਦੋਂ ਇਹ ਜਮਾਂ ਪਤਲੀ ਜਿਹੀ ਸੀ ਡੱਕੇ ਵਰਗੀ। ਉਦੋਂ ਉਹ ਨਾਲਾ ਬੰਨ੍ਹ ਕੇ ਸਲਵਾਰ ਪਾਈ ਹੋਈ ਸੀ, ਅਪਸੈਟ ਹੋ ਗਈ, ਦਵਾਈ ਲੈਣੋਂ ਹਟ ਗਈ, ਘਰੇ ਅੰਦਰ ਪੈ ਗਈ, ਬਾਹਰ ਨਿਕਲਣਾ ਬੰਦ ਕਰਤਾ। ਪਈ ਨੂੰ ਮਾਂ ਰੋਟੀ ਲਿਆ ਕੇ ਦੇਈ ਗਈ, ਖਾਣ ਪੀਣ ਨੂੰ ਦੇਈ ਗਈ, ਉੱਥੇ ਹੀ ਟਾਇਲਟ ਕਰੀ ਗਈ। ਬਾਈ ਦੱਸਦੇ ਚਾਰ ਬੈੱਡ ਗਲ ਗਏ, ਮਾਂ ਕਹਿੰਦੀ ਚਾਰ ਬੈੱਡ, ਇੱਕ ਬੈੱਡ ਗਲ ਗਿਆ, ਚੱਕ ਕੇ ਦੂਜੇ ਤੇ ਕਰਤਾ। ਉਹ ਕੌਣ ਕਰਦਾ ਸੀ ਦੂਜੇ ਤੇ, ਇਹ ਰੱਬ ਹੀ ਜਾਣਦਾ, ਚਾਹੇ ਭੈਣ ਆਪੇ ਹੋ ਜਾਂਦੀ ਸੀ। ਫਿਰ ਦੂਜੇ ਤੇ ਗਲ ਕੇ ਤੀਜੇ ਤੇ ਹੋ ਗਿਆ, ਤੀਜੇ ਤੇ, ਹੁਣ ਚੌਥੇ ਤੇ ਪਈ ਸੀ ਭੈਣ। ਹੁਣ ਇਹ ਹਿੱਲਣ ਜੋਗੀ ਨਹੀਂ ਰਹੀ ਸੀ। ਹੁਣ ਤਾਂ ਉਹ ਨਾਲਾ ਜਿਹੜਾ ਸੀਗਾ ਨਾ, ਉਹ ਇੰਨਾ ਟਾਈਟ ਹੋ ਗਿਆ ਸੀ, ਉਹ ਇੰਨਾ ਇੰਨਾ ਵਿੱਚ ਵੜ ਗਿਆ ਨਾਲਾ ਮਾਸ ਦੇ। ਤੇ ਆਹ ਬਾਂਹ ਵਾ ਦੇਖੋ, ਆਹ ਬਾਂਹ ਦੇ ਉੱਤੇ ਨਿਸ਼ਾਨ ਤੁਹਾਨੂੰ ਦੀਂਦਾ। ਇਹ ਜਿਹੜੀ ਕੁੜਤੇ ਦੀ ਬਾਂਹ ਹੁੰਦੀ ਹੈ, ਇੱਥੇ ਡਿਜ਼ਾਈਨ ਬਣਾਇਆ ਹੁੰਦਾ ਉੱਤੇ ਤਰਪਾਈ ਕਰਕੇ, ਉਹ ਡਿਜ਼ਾਈਨ ਆਹ ਜਿਹੜਾ ਵਿੱਚ ਵੜ ਗਿਆ ਬਾਂਹ ਦੇ, ਇੰਨਾ ਟਾਈਟ ਹੋ ਗਿਆ ਸੀ ਸ਼ਰਟ। ਆਹ ਸਾਰੀਆਂ ਚੀਜ਼ਾਂ ਭੈਣ ਦੀਆਂ, ਲੱਤਾਂ ਸਾਰੀਆਂ ਗਲ ਗਈਆਂ, ਮਤਲਬ ਦਿਖਾ ਨਹੀਂ ਸਕਦੇ ਕਿਉਂਕਿ ਜ਼ਖਮ ਦਿਖਾਏ ਨਹੀਂ ਜਾ ਸਕਦੇ ਵਾਲੇ। ਮਹਿਸੂਸ ਜ਼ਰੂਰ ਕਰਿਓ ਬਾਈ। ਥੱਲੇ ਵਾਲਾ ਹਿੱਸਾ ਜਮਾਂ ਡੈੱਡ ਹੋ ਗਿਆ। ਹੁਣ ਚੁੰਡੀਆਂ ਵੱਢੀ ਚੱਲੋ ਭੈਣ ਦੇ, ਚਾਹੇ ਇੱਥੇ ਚਾਕੂ ਮਾਰੀ ਚੱਲੋ, ਡੈੱਡ ਹੋ ਗਿਆ। ਇੱਕ ਉਹ ਨਾਲੇ ਨੇ ਲੱਕ ਤੇ ਬੰਨੇ ਸਲਵਾਰ ਦੇ ਨਾਲੇ ਨੇ ਥੱਲੇ ਵਾਲਾ ਹਿੱਸਾ ਹੀ ਡੈੱਡ ਕਰਤਾ, ਕਿਉਂਕਿ ਉਹ ਨਾੜਾਂ ਹੀ ਮਰ ਗਈਆਂ ਸਾਰੀਆਂ, ਵੱਢੀਆਂ ਗਈਆਂ ਨਾੜਾਂ।
ਕਿਉਂ? ਕਿਉਂਕਿ ਦੋ ਸਾਲ ਹੋ ਗਏ ਕਿਸੇ ਨੇ ਵੜ ਕੇ ਅੰਦਰ ਦੇਖਿਆ ਹੀ ਨਹੀਂ। ਅਕਲ ਧੰਨਵਾਦ ਆ ਬਾਈਆਂ ਦਾ। ਆ ਮੈਡੀਕਲ ਦਾ ਕੰਮ ਕਰਦਾ ਮੁੰਡਾ ਇਹ ਤੇ ਇੱਕ ਆ ਬਾਈ, ਤੁਸੀਂ ਬਾਈ ਕਰਿਆਨੇ ਦਾ ਕੰਮ ਆ?
ਨਹੀਂ ਨਹੀਂ ਬਾਈ, ਮੈਂ ਅਹ, ਖੇਤੀਬਾੜੀ ਦਾ ਹੀ ਕਰਦਾ।
ਖੇਤੀਬਾੜੀ ਦਾ ਕਰਦੇ ਆ।
ਹਾਂਜੀ।
ਤੇ ਇਹਨਾਂ ਦੇ ਬਾਈਆਂ ਦੇ ਘਰੇ ਮਾਤਾ ਰੋਟੀ ਪਾਣੀ ਲੈਣ ਕਿਤੇ ਕੁਛ ਕਰਨ, ਤੇ ਇਹਨਾਂ ਦੇ ਦੁਕਾਨ ਤੇ ਦਵਾਈ ਕਿਤੇ ਉਲਟੀਆਂ ਦੀ, ਕਿਤੇ ਬੁਖਾਰ ਦੀ। ਤੇ ਕੱਲ ਇਹ ਦੋਨੇ ਜਾਣੇ ਪਤਾ ਨਹੀਂ ਰੱਬ ਨੇ ਕਿੱਦਾਂ ਮਿਹਰ ਕਰੀ ਇਹਨਾਂ ਦੇ ਮਨ 'ਚ ਵਸ ਕੇ ਕਿ ਦੇਖਣ ਚਲੇ ਗਏ। ਕਹਿੰਦੇ ਚੱਲ ਮਾਂ ਤੇਰੇ ਨਾਲ ਚੱਲਦੇ ਹਾਂ, ਦੇਖੀਏ ਅਸੀਂ ਕੀ ਹੋਇਆ ਉਹਨੂੰ। ਤੇ ਜਦੋਂ ਜਾ ਕੇ ਇਹਨਾਂ ਨੇ ਉਸ ਘਰ 'ਚ ਉਸ ਕਮਰੇ 'ਚ ਦੇਖਿਆ, ਉਹ ਮੰਜ਼ਰ ਤੁਸੀਂ ਵੀਡੀਓ ਰਾਹੀਂ ਦੇਖਿਓ।
ਉਹਨਾਂ ਦੇ ਘਰ ਦੇ ਹਾਲਾਤ ਕੀ ਆ ਤੇ ਘਰ ਦੀ ਕੰਡੀਸ਼ਨ ਕੀ ਆ, ਉਹ ਤੁਹਾਨੂੰ ਦਿਖਾਉਣ ਲੱਗੇ ਆ। ਤੇ ਆਹ ਘਰ 'ਚ ਐਂਟਰ ਹੁੰਦਿਆਂ ਤੋਂ ਪਹਿਲਾਂ ਉਹਦੇ ਬ੍ਰਦਰ ਦਾ ਕਮਰਾ ਆ। ਇਹ ਜੋ ਤੁਸੀਂ ਕਮਰਾ ਦੇਖ ਰਹੇ ਆ, ਇਹ ਕਮਰੇ ਵਿੱਚ ਭੈਣ ਮਨਪ੍ਰੀਤ ਤੇ ਉਹਨਾਂ ਦੀ ਮਾਤਾ ਚਰਨ ਕੌਰ ਰਹਿ ਰਹੇ ਸੀਗੇ ਪਿਛਲੇ ਚਾਰ ਪੰਜ ਸਾਲ ਤੋਂ ਇੱਕ ਕਮਰੇ ਦੇ ਵਿੱਚ ਬੰਦ ਹੋ ਕੇ। ਆਹ ਬੈੱਡ ਸੀਗਾ ਜਿਹਦੇ ਉੱਤੇ ਭੈਣ ਮਨਪ੍ਰੀਤ ਪਈ ਹੋਈ ਸੀਗੀ। ਤੁਸੀਂ ਦੇਖ ਸਕਦੇ ਆ ਕੀ ਹਾਲਾਤ ਆ। ਇੱਥੇ ਹੀ ਲੈਟਰਿਨ ਬਾਥਰੂਮ, ਦੋ ਸਾਲ ਤੋਂ ਭੈਣ ਮਨਪ੍ਰੀਤ ਇਸ ਬੈੱਡ ਦੇ ਉੱਤੇ ਚੁੰਬੜ ਗਈ ਸੀਗੀ। ਸਾਰੇ ਕੱਪੜੇ ਉਹਦੇ ਪਾੜ ਪਾੜ ਕੇ ਲਾਈ, ਚਾਦਰ ਉਹਦੇ ਨਾਲੋਂ ਪਾੜ ਕੇ ਲਾਈ, ਕੈਂਚੀਆਂ ਦੇ ਨਾਲ ਕੱਟ ਕੱਟ ਕੇ। ਸਾਹਮਣੇ ਤੁਸੀਂ ਦੀਵਾਰ ਤੇ ਦੇਖ ਸਕਦੇ ਆ ਕਿੱਦਾਂ ਲੈਟਰਿਨ ਦੇ ਨਿਸ਼ਾਨ ਲੱਗੇ ਹੋਏ ਆ। ਦਿਮਾਗੀ ਹਾਲਤ ਸਹੀ ਨਾ ਹੋਣ ਕਰਕੇ ਇਹ ਬੈੱਡ ਸਾਰਾ ਚੂਰਾ ਚੂਰ ਕਰ ਛੱਡਿਆ ਭੈਣ ਨੇ, ਸਾਰਾ ਤੋੜ ਛੱਡਿਆ। ਸਾਰਾ ਦੇਖੋ ਲੈਟਰਿਨ ਦੇ ਨਾਲ ਆ ਦੇਖ ਲਓ, ਸਾਰਾ ਕੁਝ ਚੁੰਬੜਿਆ ਪਿਆ। ਦੇਖ ਲਓ, ਇੱਥੇ ਲੈ ਕੇ ਆ। ਆ ਬੈੱਡ ਦੇ ਥੱਲੇ ਦੇਖੋ ਤੁਸੀਂ, ਸੁੰਡ ਚੱਲਦੇ ਪਏ ਆ, ਕੀੜੇ ਪ- ਚੱਲਦੇ ਪਏ ਆ। ਆ ਕੀੜਿਆਂ ਦੇ ਉੱਤੇ ਭੈਣ ਮਨਪ੍ਰੀਤ ਦੋ ਸਾਲ ਤੋਂ ਜ਼ਿੰਦਗੀ ਕੱਟ ਰਹੀ ਸੀ ਨਰਕ ਭਰੀ। ਆ ਦੇਖ ਸਕਦੇ ਹੋ ਤੁਸੀਂ ਕੀ ਹਾਲਾਤ ਆ, ਬੈੱਡ ਦੇ ਉੱਤੇ ਸਾਰੇ ਸੁੰਡ ਚੱਲਦੇ ਪਏ ਆ।
ਇਹ ਭੈਣ ਨੇ ਕਦੇ ਤਾਂ ਨਹੁੰ ਨਹੀਂ ਕੱਟੇ ਤੇ ਕਦੇ ਸਫਾਈ ਨਹੀਂ ਕੀਤੀ। ਉਹਨਾਂ ਨਹੁੰਆਂ ਦੇ ਵਿੱਚ ਹੀ ਉਵੇਂ ਟੋਇਲਟ ਭਰੀ ਜਾਂਦੀ ਸੀਗੀ ਤੇ ਉਵੇਂ ਹੀ ਭੈਣ ਉਹਨਾਂ ਹੱਥਾਂ ਨਾਲ ਹੀ ਵਿਚਾਰੀ ਖਾ ਲੈਂਦੀ ਸੀ, ਜਿਹੜੀ ਮਾਂ ਚਾਰ ਫੁਲਕੇ ਲਿਆ ਕੇ ਦੇ ਦਿੰਦੀ ਸੀਗੀ ਪਿੰਡ ਚੋਂ ਗੁਰਦੁਆਰਾ ਸਾਹਿਬ ਤੋਂ।
ਤੇ ਅੱਜ ਇੱਕ ਬਹੁਤ ਹੀ ਮਾੜੀ ਹਾਲਤ ਦੇ ਵਿੱਚ ਸਾਨੂੰ ਇਸ ਭੈਣ ਦੀ ਸੇਵਾ ਕਰਨ ਦਾ ਮੌਕਾ ਮਿਲਿਆ। ਪਰ ਸਾਡੀ ਇੱਕ ਛੋਟੀ ਜਿਹੀ ਬੇਨਤੀ ਹੈ ਭੈਣੋ ਤੇ ਭਰਾਵੋ, ਖਿਆਲ ਰੱਖੋ ਯਾਰ ਬਾਈ ਆਪਣੇ ਆਸ-ਪਾਸ। ਇੰਨੇ ਵੀ ਇੰਨੇ ਵੀ ਸੈਲਫਿਸ਼ ਨਾ ਬਣੋ, ਇੰਨੇ ਵੀ ਖੁਦਗਰਜ਼ ਨਾ ਹੋਵੋ ਵੀ ਆਪਾਂ ਆਪਣੇ ਆਂਢ ਗੁਆਂਢ ਵਿੱਚ ਹੀ ਭੈਣ ਨੂੰ ਕਿਸੇ ਨੂੰ ਇਦਾਂ ਗਲਣ ਲਈ, ਸੜਨ ਲਈ, ਮਰਨ ਲਈ ਛੱਡ ਦਈਏ ਯਾਰ ਬਾਈ। ਬੜੀ ਦੁੱਖ ਦੀ ਗੱਲ ਆ। ਪੰਜਾਬ ਦੇ ਪਿੰਡ ਜਿੱਥੇ ਜਾਨਵਰਾਂ ਦੇ ਵੀ ਲੋਕ ਮੱਲਮ ਪੱਟੀ ਕਰ ਦਿੰਦੇ ਸੀ, ਅੱਜ ਸਾਡੇ ਆਪਦੇ ਹੀ ਭੈਣ ਭਰਾ ਗਲੀ ਸੜੀ ਜਾਂਦੇ ਨੇ ਪਏ। ਅੱਜ ਇਹ ਪੜ੍ਹੀ ਲਿਖੀ ਭੈਣ ਆਪਣੇ ਘਰ ਵਿੱਚ ਪਈ ਕਿਵੇਂ ਗਲ ਗਈ। ਪਿਛਲੇ ਦੋ ਸਾਲਾਂ ਤੋਂ ਕਿਸੇ ਇੱਕ ਵੀ ਬੰਦੇ ਨੇ ਜਾ ਕੇ ਦੇਖਿਆ ਨਹੀਂ।